ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਦੀਪ ਖੁਰਮੀ ਹਿੰਮਤਪੁਰਾ। Punj Darya UK ਦੇ ਇਸ ਪੋਡਕਾਸਟ ਸੈਸ਼ਨ ਦੇ ਵਿੱਚ ਤੁਹਾਡਾ ਸਵਾਗਤ ਹੈ, ਜੀ ਆਇਆਂ ਨੂੰ। ਜਿਵੇਂ ਅਸੀਂ ਜਾਣਦੇ ਹਾਂ ਕਿ ਖਾਸ ਕਰਕੇ ਜੇ ਮੈਂ ਪੰਜਾਬ ਦਾ ਜ਼ਿਕਰ ਕਰਾਂ, ਜਦੋਂ ਵੀ ਤੁਸੀਂ ਕਿਸੇ ਅਖਬਾਰ ਨੂੰ ਖੋਲ੍ਹਦੇ ਹੋ ਜਾਂ ਕੋਈ ਖਬਰਾਂ ਦੇਖਦੇ ਹੋ ਤਾਂ ਸਾਨੂੰ ਸੜਕ ਦੁਰਘਟਨਾ ਦੀਆਂ ਖਬਰਾਂ ਜਿਹੜੀਆਂ ਅਕਸਰ ਹੀ ਪੜ੍ਹਨ ਸੁਣਨ ਨੂੰ ਮਿਲਦੀਆਂ। ਕਈ ਵਾਰ ਜਾਨ ਮੁੱਠੀ 'ਚ ਆ ਜਾਂਦੀ ਹੈ ਜਦੋਂ ਤੁਸੀਂ ਇਹ ਦੇਖਦੇ ਹੋ ਕਿ ਇੱਕ ਪੂਰੇ ਦਾ ਪੂਰਾ ਪਰਿਵਾਰ ਹੀ ਉਸ ਹਾਦਸੇ ਦੀ ਭੇਂਟ ਚੜ੍ਹ ਗਿਆ, ਜਾਂ ਹੋਰ ਬਹੁਤ ਸਾਰੀਆਂ ਇਹੋ ਜਿਹੀਆਂ ਦਰਦਨਾਕ ਘਟਨਾਵਾਂ ਹੁੰਦੀਆਂ ਜਿਹੜੀਆਂ ਸੜਕ ਸੁਰੱਖਿਆ ਦਾ ਮੂੰਹ ਚਿੜਾਉਂਦੀਆਂ ਨੇ। ਇਹ ਕਿਉਂ ਵਾਪਰਦਾ? ਇਹ ਕਿਉਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ? ਇਹਦੇ ਪਿਛਲੇ ਕਾਰਨ ਕੀ ਨੇ? ਉਹਨਾਂ ਸਾਰਿਆਂ ਤੇ ਚਰਚਾ ਕਰਨ ਦੇ ਲਈ ਸਾਡੇ ਕੋਲ ਸਾਡੇ ਅੱਜ ਵਿਸ਼ੇਸ਼ ਮਹਿਮਾਨ ਹਾਜ਼ਰ ਹੋਏ ਨੇ, ਜਿਨ੍ਹਾਂ ਦਾ ਨਾਂ ਹੈ ਅਮਰੀਕ ਸਿੰਘ ਢਿੱਲੋਂ ਤੇ ਉਹ ਯੂਕੇ ਦੇ ਸ਼ਹਿਰ ਐਲਫੋਰਡ ਦੇ ਵਸਨੀਕ ਨੇ। ਅਮਰੀਕ ਸਿੰਘ ਢਿੱਲੋਂ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਅਖਬਾਰਾਂ ਦੇ ਵਿੱਚ ਆਪਣੀਆਂ ਲਿਖਤਾਂ ਰਾਹੀਂ ਹਾਜ਼ਰੀ ਲਗਵਾਉਂਦੇ ਰਹਿੰਦੇ ਨੇ। ਅੱਜ ਸਾਡੇ ਨਾਲ ਉਹ ਇਸ ਸੈਸ਼ਨ ਦੇ ਵਿੱਚ ਹਾਜ਼ਰ ਨੇ। ਆਓ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਅਮਰੀਕ ਸਿੰਘ ਢਿੱਲੋਂ ਜੀ, Punj Darya UK ਦੇ ਸਟੂਡੀਓ ਤੁਹਾਡਾ ਹਾਰਦਿਕ ਸਵਾਗਤ ਹੈ ਜੀ।
Thank you ਜੀ, ਬਹੁਤ ਬਹੁਤ ਸ਼ੁਕਰੀਆ।
ਕਿਵੇਂ ਹੋ? ਪਹਿਲਾਂ ਤਾਂ ਸਿਹਤ ਦੱਸੋ।
ਠੀਕ ਠਾਕ ਹੈ, ਸਿਹਤ ਬਹੁਤ ਠੀਕ ਹੈ।
ਠੀਕ ਹੈ।
ਔਰ ਖਾਸ ਸਬਜੈਕਟ ਤੇ ਤੁਸੀਂ ਗੱਲ ਕੀਤੀ ਹੈ ਜਿਹੜੀ ਇਹਨੂੰ ਸਾਰੇ ਲੋਕ ਭੁੱਲੇ ਹੋਏ ਹੈ। ਮੈਂ ਇਸ ਗੱਲੋਂ ਮੈਂ ਬੜਾ ਖੁਸ਼ ਹਾਂ ਕਿਉਂਕਿ ਤੇ ਮੈਂ ਜਾਣਕਾਰੀ ਵੱਧ ਤੋਂ ਵੱਧ, ਯਾਨੀ ਜਿੰਨੀ ਕੋਈ ਕਹਿ ਸਕਦਾ ਨਾ, ਜੀ। ਤੁਸੀਂ ਸਵਾਲ ਵੀ ਪੁੱਛੋਗੇ ਉਨੀ ਕੀਤੀ, ਪਰ ਪੁੱਛਿਆ ਕਿਸੇ ਨੇ ਨਹੀਂ। ਅਸੀਂ ਬਹੁਤ ਕੁਝ ਸੁਧਾਰ ਸਕਦੇ ਸੀ। ਜੀ। ਬਾਹਰ ਰਹਿੰਦੇ ਲੋਕ ਸਾਡੇ ਕੋਲ ਇਹੀ ਹੈ ਵੀ ਜਾਣਕਾਰੀ ਜਿਹੜੀ ਗੱਲ ਦੀ ਹੋਵੇ ਜੇ ਉਹ ਲੈ ਲੈਣ, ਪਰ ਉੱਥੇ ਕਈ ਵਾਰ ਵੱਡੇ ਤੋਂ ਵੱਡੇ ਬੰਦੇ ਵੀ ਕਹਿੰਦੇ ਆ ਵੀ ਨਹੀਂ, ਸਾਨੂੰ ਇਹਦੀ ਲੋੜ ਨਹੀਂ।
ਮੇਰੀ ਸ਼ੁਰੂਆਤੀ ਸਵਾਲ ਇਹ ਕਿ ਤੁਸੀਂ ਇੱਕ ਕਿਤਾਬ ਲਿਖੀ ਸੀ, ਹਾਂਜੀ, ਸੜਕ ਸੁਰੱਖਿਆ ਦੇ ਸੰਬੰਧ 'ਚ।
ਹਾਂਜੀ।
ਉਹਦੇ ਬਾਰੇ ਜ਼ਿਕਰ ਕਰੋ। ਹਾਂਜੀ। ਦੱਸਣਾ, ਅਸੀਂ ਸੁਣਨਾ ਚਾਹਾਂਗੇ ਤੁਹਾਡੇ ਕੋਲੋਂ ਕਿ ਉਹ ਲਿਖਣ ਦੀ ਜ਼ਰੂਰਤ ਕਿਉਂ ਪਈ?
ਹਾਂ, ਉਹ ਇਹ ਹੈ ਕਿ ਹੁਣ ਵੀ ਬਹੁਤ ਹੁੰਦੇ ਆ। ਉਦੋਂ ਨਵੇਂ ਨਵੇਂ, ਉਦੋਂ ਤਾਂ, ਹੁਣ ਤਾਂ ਮਾੜਾ ਮੋਟਾ ਸੁਧਾਰ ਕਿਤੇ ਆਇਆ ਹੋਊ ਸ਼ਾਇਦ, ਅਸੀਂ ਜ਼ਿਆਦਾ ਇੰਨਾ ਹੁਣ ਸਾਨੂੰ ਜ਼ਿਆਦਾ ਤਾਂ ਜਾਂਦੇ ਵੀ ਨਹੀਂ। ਟੱਬਰਾਂ ਦੇ ਟੱਬਰ ਮਰਦੇ ਦੇਖ ਕੇ ਨਾ, ਔਰ ਮੈਂ ਇੱਕ ਇਹੋ ਜਿਹੀ ਅਹਿਮ ਜੌਬ ਤੇ ਸੀ ਆਕਸਫੋਰਡ ਸਿਟੀ, ਸਾਰੇ ਟ੍ਰੈਫਿਕ ਸੁਧਾਰ ਦੇ ਤਜਰਬੇ ਜਿਹੜੇ ਆਕਸਫੋਰਡ ਸਿਟੀ 'ਚ ਹੁੰਦੇ। ਜੀ। ਉੱਥੇ ਮੈਂ ਸੀਗਾ ਏਸ਼ੀਅਨ ਕਲਚਰਲ ਆਫੀਸਰ, ਯਾਨੀ ਸਾਰੇ ਪਾਸੇ ਸਟੂਡੈਂਟਸ ਕੀ ਹੋਰ ਕੋਈ ਤਕਲੀਫ ਹੁੰਦੀ, ਉਹ ਮੈਨੂੰ ਬੁਲਾਉਂਦੇ। ਤਾਂ ਉਹਦੇ ਵਿੱਚ ਮੈਨੂੰ ਉਹ ਬਿਠਾਉਂਦੇ ਹੁੰਦੇ ਸਪੈਸ਼ਲੀ ਉਹਨਾਂ ਦੀ ਮੀਟਿੰਗ 'ਚ, ਜਿਹੜੀ ਮੈਨੂੰ ਪਤਾ ਵੀ ਨਹੀਂ ਸੀ, ਬਾਅਦ 'ਚ ਪਤਾ ਲੱਗਿਆ ਕਿੱਡੀ ਅਹਿਮ ਜਾਨੀ ਗੱਲ ਹੈ ਜਿਹੜੀ। ਜੀ। ਜੋ ਤਜਰਬੇ ਹੁੰਦੇ, ਛੋਟਾ ਜਿਹਾ ਸ਼ਹਿਰ ਹੈ, ਉਹ ਬਾਅਦ ਦੇ ਵਿੱਚ ਯਾਨੀ ਉਹਨੂੰ ਉਹ ਲਿਆਉਂਦੇ ਆ, ਯਾਨੀ
ਅਮਲ ਚ ਲਿਆਉਂਦੇ ਆ।
ਅਮਲ ਚ ਲਿਆਉਂਦੇ ਆ। ਤਾਂ ਉੱਥੋਂ ਮੈਨੂੰ ਫਿਰ ਆਈਡੀਆ ਹੋਇਆ ਵੀ ਸਾਡੇ ਇੰਡੀਆ 'ਚ ਤਾਂ ਯਾਨੀ ਥੋੜ੍ਹੀ ਜਿਹੀ ਜਾਣਕਾਰੀ ਅਸੀਂ ਦੇ ਦਈਏ, ਕਾਫੀ ਬਚਤ ਹੋ ਜਾਂਦੀ ਹੈ। ਫਿਰ ਮੈਂ ਇੰਨੇ ਪਿਆਰ ਨਾਲ ਸਿੱਖਿਆ ਉਹ ਗੱਲ। ਜੀ। ਕਾਰਾਂ ਦਾ ਡਰਾਈਵਰ ਵੀ ਬਣਿਆ, ਸਿਖਾਉਣ ਵਾਲਾ ਵੀ ਬਣਿਆ, ਇੰਸਪੈਕਟਰ ਵੀ ਬਣਿਆ।
تے فیر میں پروجیکٹ لکھے دو تن، بادل اوہناں دناں چ سیگا کہ جے تسیں پیسہ کوئی نہیں لینا، ਮੈਨੂੰ ਇੰਨੀ ਪ੍ਰਕਾਸ਼ ਸਿੰਘ ਬਾਦਲ।
ਪ੍ਰਕਾਸ਼ ਸਿੰਘ ਬਾਦਲ।
ਮੈਨੂੰ ਇੰਨੀ ਜਾਣਕਾਰੀ ਹੈ ਵੀ ਕਾਫੀ ਹੱਦ ਤੱਕ ਜਾਣੀ ਤੁਹਾਡੇ ਥੋੜ੍ਹੇ ਜਿਹੇ ਪੈਸੇ ਮੈਂ ਥੋੜ੍ਹਾ ਜਿਹਾ ਸਾਨੂੰ ਟਾਈਮ ਟੈਲੀਵਿਜ਼ਨ ਤੇ ਮਿਲੇ ਨਾ ਲੋਕਾਂ ਨੂੰ ਦੱਸਣ ਦਾ, ਅਸੀਂ ਬਹੁਤ ਸੁਧਾਰ ਲਿਆ ਸਕਦੇ। ਲੇਕਿਨ ਉਹਨੇ ਕੋਈ ਪੁੱਛਿਆ ਨਹੀਂ, 5-7 ਸਾਲ ਗੁਜ਼ਰ ਗਏ। ਫਿਰ ਮੈਂ ਉਹਨੂੰ ਦੂਸਰੇ ਨੂੰ ਪੁੱਛਿਆ, ਆਪਣੇ ਸਰਦਾਰ ਆ ਗਿਆ, ਕੈਪਟਨ ਸਾਹਿਬ।
ਅਮਰਿੰਦਰ ਸਿੰਘ।
ਅਮਰਿੰਦਰ ਸਿੰਘ ਕੈਪਟਨ। ਫਿਰ ਉਹਨੂੰ ਦੋ ਚਾਰ ਲੈਟਰ ਵੀ ਲਿਖੇ, ਇੱਕ ਦੋ ਲੈਟਰ ਲਿਖਾਰੀਆਂ, ਸ਼ਾਇਦ ਤੁਹਾਡੇ ਕੰਨੀਓਂ ਇੱਕ ਲੈਟਰ ਬੜਾ ਸੋਹਣਾ ਗਿਆ। ਜੀ। ਉਹਦੇ ਤੇ ਮੈਨੂੰ ਕਿਹਾ ਵੀ ਜੇ ਇੰਨੀ ਜਾਣਕਾਰੀ ਹੈ, ਤੁਸੀਂ ਆ ਕੇ ਸਾਡੇ ਬੰਦੇ ਨੂੰ ਦੱਸੋ ਤਾਂ ਸਹੀ। ਅੱਛਾ। ਤੇ ਜਵਾਬ ਆ ਗਿਆ।
ਜਵਾਬ ਆ ਗਿਆ ਸੀ?
ਜੀ। ਮੇਰੀ ਕਿਤਾਬ ਦੇ ਵਿੱਚ ਹੈ ਜਵਾਬ ਉਹ। ਜੀ। ਪਿਛਲੇ ਪੇਜਾਂ ਤੇ ਨਾ ਉਹ ਸਾਰੇ ਉਹਦੇ ਜਵਾਬ ਆ, ਪੰਜ ਛੇ ਸਵਾਲ। ਤਾਂ ਮੈਂ ਉਹਦੇ ਕਹਿਣ ਤੇ ਆਪਦੀ ਟੀਮ, ਕਿਉਂਕਿ ਮੈਂ ਸੀਗਾ ਉਹਦਾ ਹੈੱਡ, ਅਸੀਂ ਟੀਮ ਬਣਾਈ ਸੀ ਜਲੰਧਰ ਦੇ ਬੰਦੇ ਪੰਜ ਚਾਰ ਅਮੀਰ ਜਿਹੜੇ ਮੇਰੇ ਖਿਆਲ ਦੇ ਸੀ। ਜੀ। ਉਹਨਾਂ ਨੂੰ ਸ਼ੋਅ ਕੀਤਾ ਸੀ ਵੀ ਪੰਜ ਚਾਰ ਬੰਦੇ ਅਸੀਂ ਟੀਮ ਆਵਾਂਗੇ। ਉਹਨਾਂ ਦਿਨਾਂ 'ਚ ਬੰਦੇ ਜਾਂਦੇ ਹੁੰਦੇ ਸੀ, ਗਏ ਸਾਂ। ਜੇ ਮੈਂ ਜ਼ਿਆਦਾ ਬੋਲਿਆ, ਤੁਸੀਂ ਸਵਾਲ ਪੁੱਛਿਓ, ਮੈਨੂੰ ਚੁੱਪ ਚੁੱਪ ਕਰਾ ਦਿਓ।
ਜੀ, ਜੀ, ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ।
ਤਾਂ ਉਹ ਜਦੋਂ ਉਹਦੇ ਸਵਾਲ ਗਿਆ, ਉਹਨਾਂ ਨੇ ਮੈਨੂੰ ਕਿਹਾ, ਤੁਸੀਂ ਇੱਥੇ ਆ ਕੇ ਦੱਸੋ, ਉਹਨਾਂ ਦਿਨਾਂ 'ਚ Director Inspector, Director General of Transport।
ਜੀ, ਜੀ।
ਪਤਾ ਨਹੀਂ ਹੁਣ ਮੇਰੇ ਨਾਂ ਨਹੀਂ ਯਾਦ, ਸੱਤਿਆ ਕੁਛ ਇਹੋ ਜਿਹਾ ਸੀ। ਮੈਂ ਉਹਨੂੰ ਫੋਨ ਕੀਤਾ।
State transport director.
ਹਾਂਜੀ, ਸ਼ਾਇਦ। ਪੰਜਾਬ ਦਾ। ਜੀ। ਉਹ ਕਹਿੰਦਾ ਜੀ ਮੈਂ ਚੰਡੀਗੜ੍ਹ ਜਾ ਰਿਹਾ, ਤੁਸੀਂ, ਮੈਂ ਕਿਹਾ ਜੀ ਮੈਨੂੰ ਬੁਲਾਇਆ CM ਸਾਹਿਬ ਨੇ, ਜੀ। ਸਾਡੇ ਕੋਲੇ ਵੀ ਟਾਈਮ ਬੜਾ ਘੱਟ ਹੁੰਦਾ ਹੈ, ਤੁਸੀਂ ਹੋਰ ਕਿਸੇ ਬੰਦੇ ਦੀ ਡਿਊਟੀ ਲਾ ਦਿਓ। ਜੀ। ਉਹ ਕਹਿੰਦਾ ਜੀ ਤੁਸੀਂ IG Chawla ਹੈਗਾ, ਜੀ। ਉਹਨੂੰ ਮਿਲੋ। ਜੀ। ਉਹਨੂੰ ਫੋਨ ਕੀਤਾ, ਉਹ ਕਹਿੰਦਾ ਜੀ ਇੱਥੇ ਆ ਜਾਓ। ਇੱਥੇ ਚੰਡੀਗੜ੍ਹ ਗਿਆ ਜੀ ਆਪਦੇ ਖਰਚੇ ਤੇ, ਇੱਕ ਦੋ ਬੰਦੇ ਆਪਦੇ ਨਾਲ ਲਏ ਜਿਹੜੇ ਨੇੜੇ ਦੇ ਮੈਂਬਰ ਸੀਗੇ। ਅਸੀਂ ਤਿੰਨ ਬੰਦੇ ਉੱਥੇ ਗਏ, ਤਿੰਨ ਬੰਦੇ ਗਏ, ਇੱਕ IG Chawla, ਦੋ SSP, ਇੱਕ SP Amritsar ਦਾ, ਉਹਦਾ ਮੇਰਾ ਅਜੇ ਨਾਂ ਯਾਦ ਹੈ, ਅਮਰੀਕ ਸਿੰਘ ਕੋਈ ਇਹੋ ਜਿਹਾ ਨਾਂ ਸੀ, ਅਮਰ ਸਿੰਘ। ਉਹ ਚਾਰ ਬੰਦੇ ਬੈਠੇ ਇੰਟਰਵਿਊ ਕਰਨ। ਪਹਿਲਾਂ ਤਾਂ ਕੋਈ ਸਵਾਲ ਉਹਨਾਂ ਦੇ ਖਾਸ, ਕਿਉਂਕਿ ਕੋਈ ਸਾਡੇ ਨਾ ਕੋਈ ਇਸ ਦਾ ਕੋਈ ਪੈਂਫਲੇਟ ਹੈ, ਨਾ ਕੋਈ ਲਿਖਿਆ ਪੜ੍ਹਿਆ। ਮੇਰੇ ਕੋਲੇ ਚਾਰਟ ਇੰਨੇ ਸੀ, ਕੋਈ 200-300 ਦਾ ਚਾਰਟ ਹੋਣਾ। ਅੱਛਾ। ਬੜਾ ਵੱਡਾ ਬਣਾਇਆ ਹੋਇਆ। ਤੇ ਇਹਦਾ ਕਿਤਾਬ ਅਜੇ ਲਿਖੀ ਨਹੀਂ ਸੀ, ਪਤਾ ਨਹੀਂ ਕਿਤਾਬ ਬਾਅਦ ਚ ਲਿਖੀ ਹੈ ਕਿ ਐ। ਤੇ ਇਹਦੇ ਬਾਰੇ ਸਵਾਲ ਜਵਾਬ ਜੋ ਕੀਤੇ ਨਾ, ਪਹਿਲਾਂ ਥੋੜ੍ਹਾ ਜਿਹਾ ਅਨਸੀਰੀਅਸ ਰਹੇ ਉਹ। ਅੱਛਾ। ਫਿਰ ਉਹਨਾਂ ਨੂੰ ਕਹਤਾ ਬੰਦਾ ਜਾਣਦਾ ਬਹੁਤ ਕੁਛ ਹੈ। ਹਾਂ। ਫਿਰ ਉਹਨਾਂ ਦੀ ਇੱਕੋ ਗੱਲ ਸੀ ਵੀ ਸਾਨੂੰ ਜੀ ਆਹ ਚਾਰਟ ਦੇ ਦਿਓ ਤੁਸੀਂ। ਹਾਂ। ਮੈਂ ਕਿਹਾ ਤੁਸੀਂ ਕਿਤਾਬ ਹੀ ਛਪਾ ਲਓ। ਹਾਂ। ਮੈਂ ਕੋਈ ਪੈਸਾ ਨਹੀਂ ਲੈਣਾ, ਮੈਂ ਇੰਡੀਆ ਚਾਹੁੰਦਾ ਵੀ ਸੁਧਾਰ ਹੋਵੇ, ਹਾਂ। ਆਪਣੇ ਹੱਥੋਂ ਹੋਵੇ। ਔਰ ਮੈਨੂੰ ਇੰਨੀ ਜਾਣਕਾਰੀ ਹੈ, ਜੇ ਕਿਸੇ ਅੰਗਰੇਜ਼ ਨੂੰ ਨਾ ਬੁਲਾਓ ਨਾ ਤੁਸੀਂ, ਉਹ ਮੈਥੋਂ ਵੱਧ ਨਹੀਂ ਜਾਣਦਾ। ਜਿੰਨੀ ਮੈਂ ਸਿੱਖਿਆ ਨਾ ਤੇ ਆਹ ਕਿਤਾਬ ਤੇ ਦਿੱਤੇ ਆ। ਮੈਂ ਉੱਥੇ ਟ੍ਰੈਫਿਕ ਇੰਸਪੈਕਟਰ ਵੀ ਰਿਹਾ, ਮੈਂ ਈਵਨ ਇੱਥੋਂ ਤੱਕ ਵੀ ਹੈ, ਹਾਂ। ਉਹ ਸਾਰੇ ਚਾਰਟ ਲਿਆ ਵੀ ਤੁਸੀਂ ਗਾਹਾਂ ਕਿਸੇ ਨੂੰ ਡਰਾਈਵਰ ਬਣਨ ਸਿਖਾਉਣ ਵਾਲੇ ਜਿਹੜੇ ਇੰਸਟ੍ਰਕਟਰ ਹੁੰਦੇ ਆ ਨਾ, ਉਹ ਕਿਵੇਂ ਟ੍ਰੇਨਡ ਕਰਨੇ ਆਪਾਂ। ਜੀ। ਥੋੜ੍ਹੀ ਜਿਹੀ ਸਮਝ ਆਈ ਫਿਰ। ਹਾਂ। ਉਹ ਕਹਿੰਦੇ ਜੀ ਸਾਡੇ ਕੋਲ ਕੋਈ ਪੈਸਾ ਨਹੀਂ, ਐਵੇਂ ਤੁਸੀਂ ਟਾਈਮ ਵੇਸਟ ਕਰਦੇ ਹੋ, ਅਸੀਂ ਤਾਂ ਕਰਨਾ ਹੀ ਕੁਛ ਨਹੀਂ, ਕਿਸੇ ਵਜ਼ੀਰ ਨੂੰ ਮਿਲੋ, ਪਰ ਸਾਨੂੰ ਆਹ ਚਾਰਟ ਦੇ ਦਿਓ। ਅੱਛਾ। ਮੈਂ ਕਿਹਾ ਜੀ ਲੈ ਜਾਓ। ਉਹ ਜੀ ਇੱਕ ਬੰਦਾ ਗਿਆ, ਉਹ ਕਹਿੰਦਾ ਜੀ ਉਹ ਮਸ਼ੀਨ 'ਚ ਤਾਂ ਪੇਪਰ ਹੀ ਹੈ ਨਹੀਂ।
ਫੋਟੋ ਸਟੇਟ ਕਰ ਲਈ।
Photo state. ਹਾਂ। ਮੈਂ ਜੀ, ਮੈਥੋਂ ਲੈ ਲਓ ਪੇਪਰ ਆ, ਹੋਰ ਗਿਆ ਇੱਕ ਦਸਤਾ ਪੇਪਰ ਵਾਲਾ। ਇੱਕ ਹੋਰ ਥਾਂ ਗਿਆ, ਹੋਰ ਪਾਸੇ ਮਸ਼ੀਨ, ਉਹਨਾਂ ਦਾ ਏਰੀਆ। ਉਹ ਕਹਿੰਦਾ ਜੀ, ਉਹ ਤਾਂ ਅੰਦਰ ਨਹੀਂ ਵੜਨ ਦਿੰਦਾ। ਆਹ ਕੁਐਸਚਨ ਆ ਉਹਦੇ।
ਕਮਾਲ।
ਉੱਥੋਂ ਜੀ ਮੈਂ ਪੁੱਠਾ ਆ ਕੇ ਵਾਪਸ ਮੁੜਿਆ। ਹਾਂ। ਮੈਨੂੰ ਇੰਨੀ ਉਮੀਦ ਸੀ ਇਹਦੇ ਬਾਰੇ, ਮੈਂ ਇੰਨੀ ਜਾਣਕਾਰੀ, ਐਡਵਾਂਸ ਡਰਾਈਵਿੰਗ ਮੈਂ ਸਿੱਖਿਆ, ਇਹ ਐਵੇਂ ਵਡਿਆਈ।
ਤੁਸੀਂ ਆਪਣੀ ਇੱਕ ਵਾਰ ਗੱਲ ਵੀ ਹੁੰਦੀ ਕਿ ਤੁਸੀਂ ਮਨਮੋਹਨ ਸਿੰਘ ਤੱਕ ਨੂੰ ਚਿੱਠੀਆਂ ਪਾਈਆਂ।
ਮਨਮੋਹਨ ਸਿੰਘ ਪਿੱਛੋਂ ਆਇਆ, ਫਿਰ ਉਹਨੇ ਥੋੜ੍ਹਾ ਜਿਹਾ ਜਵਾਬ ਦਿੱਤਾ ਜਾਣੀ। ਅੱਛਾ। ਉਹ ਮੇਰੇ ਹੁਣ ਆਈਡੀਆ ਨਹੀਂ ਆਉਂਦਾ ਕਿਹੜੀ ਗੱਲ ਤੇ ਹੋਇਆ, ਸ਼ਾਇਦ ਉਹ ਹੋਰ ਪੁਆਇੰਟ ਆਫ ਵਿਊ ਸੀ। ਜੀ। ਕਿਉਂਕਿ ਮਨਮੋਹਨ ਸਿੰਘ ਥੋੜ੍ਹਾ ਜਿਹਾ ਬਾਅਦ ਚ ਆਇਆ ਜਾਣੀ। ਜੀ। ਤੇ ਉਹਨੇ ਤਾਂ ਇੰਟਰਸਟ ਲਿਆ ਥੋੜ੍ਹਾ ਜਿਹਾ।
ਤੁਸੀਂ ਇਸ ਮਸਲੇ ਤੇ ਯਾਨੀ ਕਿ ਜਿਹੜੇ ਸੜਕਾਂ ਦੀਆਂ ਦੁਰਘਟਨਾਵਾਂ ਵਾਪਰਦੀਆਂ, ਇਹਦੇ ਨਾਲ ਸੰਬੰਧਿਤ ਤੁਸੀਂ ਸਰਕਾਰੀ ਦਰਬਾਰੇ ਹੋਰ ਕਿਹਦੇ ਕਿਹਦੇ ਤੱਕ ਪਹੁੰਚ ਕਿਹਦੇ ਤੱਕ ਪਹੁੰਚ ਕੀਤੀ?
ਮੈਂ ਅੰਕੜੇ ਬੜੇ ਇਕੱਠੇ ਕੀਤੇ। ਉਹਦੇ ਤੇ ਜੀ ਦੇਖੋ, ਇਹ ਪੰਜਾਬ ਦੇ ਵਿੱਚ ਹੀ ਨਾ ਇਹ ਸਾਰੇ, ਫਿਰ ਮੈਂ ਗਡਕਰੀ ਨੂੰ ਵੀ ਲਿਖਿਆ ਬਾਅਦ ਚ।
ਨਿਤਿਨ ਗਡਕਰੀ।
ਨਿਤਿਨ ਗਡਕਰੀ ਨੂੰ, ਵੀ ਤੁਸੀਂ ਇਹਦੇ ਟਰਾਂਸਪੋਰਟ ਆਫਿਸ ਉਹਦੇ ਹੈ, ਪਰ ਉੱਥੇ ਸਵਾਲ ਦਾ ਜਵਾਬ ਕੋਈ ਨਹੀਂ ਦਿੰਦਾ ਤੁਹਾਡੀ ਚਿੱਠੀ ਦਾ। ਹਾਂ। ਮੈਨੂੰ ਐਕਚੁਅਲੀ ਈਮੇਲ ਮੂਲ ਤਾਂ ਲੱਭਦੀ ਨਹੀਂ ਸੀ, ਤੁਹਾਨੂੰ ਲੱਭਦਾ ਰਿਹਾ, ਤੁਸੀਂ ਮੈਨੂੰ ਮਿਲੇ ਨਹੀਂ, ਜੀ। ਜਾਂ ਇਹੋ ਜਿਹਾ ਕੋਈ ਸੰਪਰਕ ਨਹੀਂ ਹੋਇਆ। ਹਾਂ। ਲੇਕਿਨ ਮੈਂ ਖਤ ਬਹੁਤ ਲਿਖੇ, ਤਿੰਨ ਚਾਰ ਗਡਕਰੀ ਨੂੰ ਖਤ ਲਿਖੇ, ਹਾਂ। ਵੀ ਮੈਨੂੰ ਇੰਨੀ ਜਾਣਕਾਰੀ ਹੈ, ਮੈਂ ਤੈਨੂੰ ਪ੍ਰੋਜੈਕਟ ਭੇਜ ਦਿੰਦਾ, ਮੈਂ ਕਰਨਾ ਕੀ ਹੈ। ਹਾਂ। ਪੰਜਾਬ ਦੇ ਵਿੱਚ ਮੈਂ ਇੱਕ ਛੇ ਜ਼ਿਲ੍ਹਿਆਂ ਦਾ ਪ੍ਰੋਜੈਕਟ ਬਣਾਇਆ ਹੋਇਆ ਆਲਰੇਡੀ, ਜਿੱਥੇ ਰੇਲਵੇ ਲਾਈਨ ਬਠਿੰਡੇ ਤੋਂ ਫਿਰੋਜ਼ਪੁਰ ਨੂੰ ਜਾਂਦੀ ਹੈ ਨਾ, ਉਹਦੇ ਇੱਧਰਲੇ ਪਾਸੇ ਛੇ ਜ਼ਿਲ੍ਹੇ ਪੈਂਦੇ ਆ। ਜੀ। ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਮਾਨਸਾ। ਜੀ। ਇਹ ਸਾਰੇ ਜ਼ਿਲ੍ਹੇ ਦਾ ਮੈਂ ਇੱਕ ਪ੍ਰੋਜੈਕਟ ਬਣਾਇਆ ਹੋਇਆ। ਇਹਨੂੰ 3 ਮਹੀਨੇ ਦੇ ਵਿੱਚ ਨਾ ਲੰਡਨ ਦੇ ਲੈਵਲ ਤੇ ਅਸੀਂ ਟਰਾਂਸਪੋਰਟ ਤੁਹਾਨੂੰ ਲਿਆ ਕੇ ਦਿਖਾ ਦਿਆਂਗੇ। ਹਾਂ। ਪਹਿਲਾਂ ਤੁਸੀਂ ਮੈਨੂੰ ਇੰਟਰਵਿਊ ਕਰੋ ਵੀ ਮੈਂ ਕੀ ਕਰੂੰਗਾ, ਕਿਹੜੀ ਸ਼ੱਕਰ ਘੋਲੂੰਗਾ। ਹਾਂ। ਪਰ ਉੱਥੇ ਪੁੱਛਦਾ ਹੀ ਕੋਈ ਨਹੀਂ, ਕੋਈ ਜਵਾਬ ਨਹੀਂ ਆਇਆ ਮੈਨੂੰ। ਫਿਰ ਮੇਰਾ ਖਿਆਲ ਹੈ ਮਨਮੋਹਨ ਸਿੰਘ ਨੂੰ ਤਾਂ ਪਤਾ ਨਹੀਂ, ਉਹ ਤੇ ਕਾਫੀ ਮੈਨੂੰ ਬੁਲਾਇਆ ਬੁਲਾਇਆ, ਹੋਰ ਕੋਈ ਗੱਲ ਹੈ, ਮੇਰੇ ਐਵੇਂ ਚੇਤੇ ਨਹੀਂ ਆ ਰਹੀ। ਜੀ। ਕਿਉਂਕਿ ਇੱਕ ਪ੍ਰੋਜੈਕਟ ਨਹੀਂ, ਕਈ ਗੱਲਾਂ ਜਿਹੀਆਂ ਹੋਰ ਵੀ ਸੀਗੀਆਂ।
ਜੀ, ਜੀ।
ਤੇ ਫਿਰ ਉਦੋਂ ਪਿੱਛੋਂ ਦਿਲ ਜਿਹਾ ਟੁੱਟ ਗਿਆ ਤੇ ਕੁਛ ਉਮਰ ਦਾ ਵੀ ਹਿਸਾਬ ਹੁੰਦਾ, ਚੜ੍ਹਦੀ ਉਮਰ ਸੀ, ਉਹਨਾਂ ਨੂੰ 20 ਸਾਲ ਹੋ ਗਏ ਇਸ ਗੱਲ ਨੂੰ। ਪੰਜਾਬ ਦੇ ਵਿੱਚ ਜੋ ਵੀ, ਹਾਂ, ਫਿਰ ਲੈਵਲ ਤੇ ਜੋ ਕੋਈ ਜਾਣਦਾ ਹੁੰਦਾ, ਇੱਕ ਆਈਜੀ ਬਠਿੰਡੇ ਆਇਆ, ਜੀ। ਬੜਾ ਤਕੜਾ, ਉਹਦਾ ਨਾਂ ਸੀ ਨਿਰਮਲ ਸਿੰਘ ਢਿੱਲੋਂ। ਜੀ। ਉਹ ਮੇਰੀ ਗੱਲ ਸੁਣ ਕੇ ਬੜਾ ਖੁਸ਼ ਹੋਇਆ। ਉਹਨੇ ਕਿਹਾ ਵੀ ਮੈਂ ਇਸ ਤੇ ਜਾਣੀ ਥੋੜ੍ਹਾ ਜਿਹਾ ਕੰਮ ਕਰਨਾ। ਉਹਨੇ ਚਾਰ ਐਸਐਸਪੀ ਬੁਲਾਏ, ਜਿੰਨੇ ਜ਼ਿਲ੍ਹਿਆਂ ਦਾ ਆਈਜੀ ਸੀਗਾ ਉਹ ਸਾਰਾ, ਛੇ ਜ਼ਿਲ੍ਹਿਆਂ ਦਾ, ਕਿਉਂਕਿ ਤੇ ਫਰੀਦਕੋਟ ਦੇ ਅੰਡਰ ਹੀ ਆਉਂਦੇ ਛੇ ਜ਼ਿਲ੍ਹੇ। ਉਹਨਾਂ ਨਾਲ ਗੱਲਬਾਤ ਕੀਤੀ, ਪਰ ਗੱਲ ਇਹ ਵੀ ਉਹਨਾਂ ਕੋਲੇ ਇਖਤਿਆਰ ਹੀ ਕੋਈ ਨਹੀਂ, ਕੋਈ ਪੈਸਾ ਨਹੀਂ। ਬਾਦਲ ਤਾਈਂ ਜਾਣਦੀ ਨਾ, ਉਹਨਾਂ ਨੂੰ ਕੋਈ ਸਮਝ ਹੀ ਨਹੀਂ ਵੀ ਇਹਨੂੰ ਕਰੀਏ ਕੀ।
ਕਰੀਏ ਕੀ? ਉਲਝ ਜਾਂਦੇ ਆ।
ਉਲਝ ਜਾਂਦੇ। ਹਾਂ। ਛੇ ਚਾਰੇ ਐਸਪੀ ਬੈਠੇ, ਪਹਿਲਾਂ ਤਾਂ ਮੈਂ ਵੀ ਵੱਡੇ ਅਫਸਰ ਬੈਠੇ, ਉਹਨਾਂ ਨੂੰ ਪਤਾ ਹੀ ਨਹੀਂ ਮੈਨੂੰ ਪੁੱਛਣਾ ਕੀ ਹੈ। ਬਲਕਿ ਮੈਂ ਸਵਾਲ ਕਰ ਕਰਕੇ ਉਹਨਾਂ ਨੂੰ ਦੱਸਿਆ, ਰਾਊਂਡ ਅਬਾਊਟ ਦਾ ਸਵਾਲ ਲਿਆਂਦਾ ਵੀ ਰਾਊਂਡ ਅਬਾਊਟ ਟ੍ਰੈਫਿਕ ਨੂੰ ਤੇਜ਼ ਕਰਨ ਲਈ ਬਣਾਇਆ ਹੁੰਦਾ ਹੈ। ਜੀ। ਤੁਸੀਂ ਉਹਦੇ ਵਿੱਚ ਖੜ੍ਹੇ ਹੋ, ਤੁਸੀਂ ਤਾਂ ਉਹਨੂੰ ਸਮਾਂ ਵਿਗਾੜ ਰਹੇ ਹੋ, ਉਹ ਸਾਨੂੰ ਸੁਧਾਰਨਾ ਪਊ, ਟੈਲੀਵਿਜ਼ਨ ਤੇ ਲਿਆਉਣਾ ਪਊਗਾ। ਮੇਰੀ ਸੇਵਾ ਬਿਲਕੁਲ ਮੁਫਤ ਹੋਊਗੀ। ਹਾਂ। ਮੈਂ ਉਮਰ ਕਮਾ ਲਈ ਆਪਦੀ, ਮੈਂ ਕੰਮ ਕਰਨੀ ਚਾਹੁੰਦਾ। ਜਾਣੀ ਉਹਨਾਂ ਦੀ ਥੋੜ੍ਹੀਆਂ ਜਿਹੀਆਂ ਅੱਖਾਂ ਖੁੱਲ੍ਹੀਆਂ ਵੀ ਕਰਨਾ ਕੀ ਚਾਹੁੰਦਾ। ਮੈਂ ਸਾਰੀਆਂ ਡਾਇਗਰਾਮ ਬਣਾਈਆਂ, ਕਿਵੇਂ ਤੁਸੀਂ ਕਾਰ ਨੂੰ ਐਂਗਲ ਤੇ ਮੋੜਦੇ ਹੋ, ਪਿੱਛੋਂ ਬੈਕ ਕਰਦੇ ਹੋ, ਰਿਵਰਸ ਕਰਦੇ ਹੋ, ਇਹਦੇ ਕਾਨੂੰਨ ਹੈਗੇ।
ਇਹ ਮੈਂ ਡਾਇਗਰਾਮ ਬਣਾਈਆਂ ਹੋਈਆਂ ਨੇ, ਦੇਖ ਕੇ ਸਿਖਾਓ ਜਾਣੀ ਇੰਸਟ੍ਰਕਟਰ ਕਿਵੇਂ ਬਣਾ। ਤੁਹਾਨੂੰ ਹਰੇਕ ਜ਼ਿਲ੍ਹੇ ਦੇ ਵਿੱਚ, ਉਹਨਾਂ ਨੂੰ ਵਡਿਆਈ ਜੀ, ਹਰੇਕ ਜ਼ਿਲ੍ਹੇ ਦੇ ਵਿੱਚ ਘੱਟੋ ਘੱਟ 200 ਨੌਕਰੀਆਂ ਪੈਦਾ ਹੋ ਸਕਦੀਆਂ ਸਿਖਾਉਣ ਵਾਲੇ ਬੰਦੇ।
ਉਹਨਾਂ ਨੂੰ ਡਰ ਹੋਣਾ ਵੀ ਜੇ ਨੌਕਰੀਆਂ ਪੈਦਾ ਕਰਤੀਆਂ, ਤਨਖਾਹਾਂ ਕਿੱਥੋਂ
ਨਹੀਂ, ਡਰ ਤਾਂ ਕੀ, ਇਹ ਤਾਂ ਉਹਨੇ ਤਨਖਾਹਾਂ ਤਾਂ ਸੈਲਫ ਸਫੀਸ਼ੀਐਂਟ ਹੀ ਹੈ।
ਬਿਲਕੁਲ, ਬਿਲਕੁਲ।
ਇੰਸਟ੍ਰਕਟਰ ਬਣਾਓ ਤੁਸੀਂ, ਆਪੇ ਸਿੱਖਦੇ ਆ ਬੰਦੇ। ਹਾਂ। ਤੇ 200 ਨੌਕਰੀ ਪੈਦਾ ਹੋ ਸਕਦੀ ਹੈ ਜੇ ਤੁਸੀਂ ਤਰੀਕੇ ਨਾਲ ਕਰੋ। ਜੀ। ਨਾਲੇ ਆਪਾਂ ਟ੍ਰੈਫਿਕ ਸੁਧਰਦਾ।
ਸੁਧਰਦਾ।
ਉਹਨਾਂ ਦਿਨਾਂ 'ਚ ਇੰਨਾ ਸੀ, ਟੱਬਰ ਦੇ ਸੱਤ ਜੀਅ ਮਰ ਗਏ ਜੀ, ਪੰਜ ਜੀਅ ਮਰ ਗਏ, ਇਹ ਗੱਲਾਂ ਸੀ। ਲੈ ਵੀ ਮੈਂ ਜ਼ੋਰ ਬਹੁਤ ਲਾਇਆ। ਹੁਣ ਇੱਥੇ ਦੂਜੀ ਗੱਲ ਇਹ ਹੈ, ਮੈਨੂੰ ਜਾਣਕਾਰੀ ਵੀ ਇਹਦੀ ਬਹੁਤ ਸੀ। ਜੀ। ਮੈਨੂੰ ਇੱਥੋਂ ਤੱਕ ਸੀ, ਜੇ ਤੁਸੀਂ 70 ਮੀਲ ਦੀ ਕਾਰ ਤੇ ਲਿਜਾਂਦੇ ਹੋ ਤਾਂ ਤੁਸੀਂ ਕਿੰਨੇ ਚਿਰ 'ਚ ਜਾਣੀ ਸਟਾਪ ਕਰ ਸਕਦੇ ਜੀ। ਇੰਸਟ੍ਰਕਟਰ ਨੂੰ, ਇੰਸਟ੍ਰਕਟਰ ਇੰਨਾ ਕਾਬਲ ਹੋਣਾ ਚਾਹੀਦਾ, ਸਮਝਾਉਂਦਾ ਜਿਹੜਾ। ਸਾਰੀਆਂ ਚੀਜ਼ਾਂ ਇੱਥੇ ਦਿੱਤੀਆਂ ਹੋਈਆਂ, ਪੜ੍ਹਨ ਦੀ ਲੋੜ ਸੀ। ਫਿਰ ਮੈਂ ਇੰਟਰਨੈਸ਼ਨਲ ਜਿਹੜੇ ਅੰਕੜੇ ਸੀ ਉਹ ਇਕੱਠੇ ਕੀਤੇ। ਨਿਊਜ਼ੀਲੈਂਡ 'ਚ ਕਿੰਨੇ ਬੰਦੇ ਮਰਦੇ, ਆਸਟ੍ਰੇਲੀਆ 'ਚ ਕਿੰਨੇ ਮਰਦੇ, ਇੰਡੀਆ ਦੇ ਵਿੱਚ ਹੈ ਸਭ ਤੋਂ ਵੱਡੇ ਬੰਦੇ ਮਰਦੇ ਟ੍ਰੈਫਿਕ 'ਚ ਹੈ। ਸਾਰਾ ਸਾਡਾ ਡਾਕਟਰੀ ਜਿਹੜਾ ਸਿਲਸਿਲਾ ਟ੍ਰੈਫਿਕ ਹੀ ਖਾ ਰਿਹਾ। ਜੀ। ਇੰਨਾ ਅਸੀਂ ਨੁਕਸਾਨ ਕਰਦੇ ਹਾਂ। ਤੇ ਜੀ ਕੀਤਾ ਬਹੁਤ ਕੁਛ, ਹੁਣ ਤਾਂ ਮੈਂ ਬੁੱਢਾ ਹੋ ਗਿਆ। ਅਜੇ ਵੀ ਮੈਂ ਕਹਿਣਾ, ਕੋਈ ਬੰਦਾ ਗੱਲ ਨੂੰ ਚੱਕ ਲੇ ਨਾ, ਕੋਈ ਬੰਦਾ ਗੱਲ ਨੂੰ ਚੱਕ ਲੇ। ਜੀ। ਹੁਣ ਜੇ ਕਿਤਾਬ ਕੱਲੀ ਆਪਾਂ ਪੜ੍ਹਦੇ ਹਾਂ ਨਾ, ਤੇ ਥੋੜ੍ਹਾ ਜਿਹਾ ਸਮਝ ਨਹੀਂ ਆਉਂਦੀ, ਕਿਉਂਕਿ ਟ੍ਰੈਫਿਕ ਹੈ ਵਿਗੜਿਆ ਹੋਇਆ।
ਪ੍ਰੈਕਟੀਕਲ ਕਰਨਾ ਜ਼ਰੂਰੀ ਹੈ ਨਾ।
ਪ੍ਰੈਕਟੀਕਲ ਕਰਕੇ ਪਹਿਲਾਂ ਦੱਸਣਾ ਬੜਾ ਜ਼ਰੂਰੀ। ਜੀ। ਇੱਕ ਸਵਾਲ ਮੈਨੂੰ ਪੁੱਛਿਆ, ਤੁਸੀਂ ਮੈਨੂੰ ਰੋਕ ਦਿਓ, ਟਾਈਮ ਮੈਂ ਜ਼ਿਆਦਾ ਇੱਕ ਬੰਦੇ ਨੇ ਸਵਾਲ ਮੈਨੂੰ ਪੁੱਛਿਆ ਵੀ ਕਿੰਨਾ ਖਰਚਾ ਹੋਊਗਾ?
ਕੋਈ ਨਹੀਂ, ਕੋਈ ਨਹੀਂ, ਤੁਸੀਂ ਗੱਲ ਕਰੋ, ਗੱਲ ਕਰੋ।
ਮੈਂ ਕਿਹਾ ਉਹਦੇ ਤੇ ਖਰਚਾ ਕੁਛ ਵੀ ਨਹੀਂ। ਜੇ ਮੇਰੇ ਵਰਗਾ ਬੰਦਾ ਤੁਸੀਂ ਇੰਗਲੈਂਡ ਤੋਂ ਫੜ ਕੇ ਲਿਆਓ ਨਾ, ਸਾਲਾ ਤੁਹਾਨੂੰ, ਮੈਨੂੰ ਤਾਂ ਇਹ ਹੈ ਵੀ ਇੱਕ ਮੈਨੂੰ ਕਮਰਾ ਚਾਹੀਦਾ, ਉੱਥੇ ਕੰਪਿਊਟਰ ਲੱਗਿਆ ਹੋਣਾ ਚਾਹੀਦਾ, ਇੱਕ ਬੰਦਾ ਡਰਾਈਵਰ ਤੇ ਉਹ ਚਾਹੀਦਾ। ਬਾਕੀ ਇਹ ਹੈ ਵੀ ਪੁਲਿਸ ਦੇ ਬੰਦੇ ਤੁਹਾਡੇ ਕਿੰਨੇ ਹੀ ਫਿਰਦੇ ਆ, ਜੇ ਅਸੀਂ ਕਿਸੇ ਤੇ ਕਾਰਵਾਈ ਕਰਨੀ ਹੈ, 10 ਬੰਦੇ ਪੁਲਿਸ ਦੇ ਚਾਹੀਦੇ। ਹਾਂ। ਜਾਂ ਪਹਿਲਾਂ ਟਰੱਕਾਂ ਵਾਲਿਆਂ ਨੂੰ ਤੁਸੀਂ ਦੱਸੋ, ਉਹ ਬੰਦੇ ਇੰਨੇ ਫਿਰਦੇ ਆ, ਉਹਨਾਂ ਦੀ ਟੀਮ ਲਾਓ ਵੀ ਆਹ ਗੱਲ ਹੈ ਬਈ, ਇਸ ਤਰ੍ਹਾਂ ਹੋਊਗਾ, ਸਮਝਾਇਆ ਜਾਊਗਾ, ਫਿਰ ਉਹ ਤੇ ਐਕਸ਼ਨ ਲਓ ਤੁਸੀਂ। ਇਹ ਛੇ ਜ਼ਿਲ੍ਹਿਆਂ 'ਚ ਅਸੀਂ 3 ਮਹੀਨਿਆਂ 'ਚ ਟ੍ਰੈਫਿਕ ਜਿੰਨਾ ਕੁ ਸੁਧਾਰਤਾ ਨਾ, ਤੁਸੀਂ ਹੋਰ ਥਾਂ ਕਾਬੂ ਕਰ ਉਹਨੂੰ ਲਾ ਸਕਦੇ। ਪਰ ਭਾਜੀ ਪੁੱਛਿਆ ਹੀ ਨਹੀਂ। ਇਹੀ ਮੈਂ ਗਡਕਰੀ ਨੂੰ ਕਿਹਾ, ਉਹਨੇ ਵੀ ਕੋਈ ਨੂੰ ਪੁੱਛਿਆ। ਫਿਰ ਮੈਂ ਇਹ ਵੀ
ਮੈਨੂੰ ਯਾਦ ਆ ਕਿ ਜਦੋਂ ਤੁਸੀਂ ਪਿਛਲੀ ਵਾਰ ਗਏ ਆ, ਉੱਥੇ ਇੰਟਰਵਿਊ ਵਗੈਰਾ ਕਰਵਾਉਣ ਲਈ ਵੀ ਚਲੋ ਮੇਰੀ ਸੇਵਾ ਲੱਗੀ ਸੀ, ਹੈ ਨਾ? ਉਦੋਂ ਤੁਸੀਂ ਮਿਲੇ ਕਿਸੇ ਮੰਤਰੀ ਨੂੰ ਜਾਂ ਕਿਸੇ ਹੋਰ ਨੂੰ?
ਨਹੀਂ, ਮੰਤਰੀ ਨੂੰ ਇੱਕ ਤਾਂ ਮਿਲਣਾ ਔਖਾ ਬਹੁਤ ਹੁੰਦਾ ਉਮਰ ਦੇ ਹਿਸਾਬ ਨਾਲ। ਉਦੋਂ ਮੇਰੀ ਉਮਰ 70 ਕੁ ਸਾਲ ਦੀ ਸੀ।
ਉਹ ਵੈਸੇ ਵੀ ਲੇਲੜੀਆਂ ਕਢਾਉਂਦੇ ਆ।
ਲੇਲੜੀਆਂ ਕਢਾ ਦਿੰਦੇ ਉਹ। ਉਹਨਾਂ ਨੂੰ ਪਹਿਲਾਂ ਇਹ ਹੁੰਦਾ, ਹਾਂ, ਉਹ ਵੀ ਮੈਂ ਤੁਹਾਨੂੰ ਦੱਸਦਾ ਕੀ ਹੋਇਆ। ਮੈਂ ਫਿਰ ਜਾ ਕੇ ਪ੍ਰਦਰਸ਼ਨੀ ਕੀਤੀ ਚੰਡੀਗੜ੍ਹ। ਜੀ। ਗੱਲਾਂ ਕੀ ਭੁੱਲ ਜਾਂਦੇ ਆ।
ਜੀ, ਜੀ।
ਆਪਦਾ ਮੈਂ ਕਾਰ ਤੇ ਸਮਾਨ ਲੱਦ ਕੇ ਲਗਿਆ। ਹਾਂ। ਉੱਥੇ ਜਾ ਕੇ ਮੈਂ ਸਾਰਾ ਕੁਝ ਦਿਖਾਇਆ। ਹਾਂ। ਦਿਖਾ ਕੇ ਫਿਰ ਮੈਂ ਅਰਜ਼ੀ ਦਿੱਤੀ ਡੀਸੀ ਨੂੰ, ਪਤਾ ਨਹੀਂ ਕਿ ਮੈਂ ਆਹ ਪਹਿਲਾਂ ਪ੍ਰਦਰਸ਼ਨੀ ਸੱਚ ਕਰਨੀ ਚਾਹੁੰਦਾ। ਉਹ ਕਹਿੰਦੇ ਵੀ ਸਾਨੂੰ ਰਾਏ ਉਹ ਤੋਂ ਲਏ ਬਿਨਾਂ, ਡੀਸੀ ਤੋਂ ਆਰਡਰ ਲਏ ਬਿਨਾਂ ਤੂੰ ਇੱਥੇ ਕੁਝ ਨਹੀਂ ਕਰ ਸਕਦਾ। ਹਾਂ। ਉਹ ਕਰਤਾ ਮੈਂ ਇੱਕ ਦਿਨ ਲਈ ਪਹਿਲਾਂ। ਹਾਂ। ਫਿਰ ਉਹ ਕਹਿੰਦੇ ਤੈਨੂੰ ਫੜ ਕੇ ਅਸੀਂ ਜੇਲ੍ਹ 'ਚ ਦੇ ਦਿਆਂਗੇ। ਹਾਂ। ਜੇ ਤੂੰ ਸਾਤੋਂ, ਜੇ ਮੈਂ ਉਹਨੂੰ ਚਿੱਠੀ ਪਾਈ ਤਾਂ ਚਿੱਠੀ ਦਾ ਜਵਾਬ ਹੀ ਕੋਈ ਨਹੀਂ। ਹਾਂ। ਫਿਰ ਕੀ ਹੋਇਆ, ਫਿਰ ਮੈਂ ਕਿਹਾ ਵੀ ਤੁਸੀਂ ਉੱਥੋਂ ਦਾ ਨਾ, ਹਾਂ, ਜਿਹੜੀ ਤੁਸੀਂ ਗੱਲ ਦੱਸੀ, ਉੱਥੇ ਡਾਇਰੈਕਟਰ ਆਫ ਟਰਾਂਸਪੋਰਟ ਨੂੰ ਮਿਲੋ ਤੁਸੀਂ। ਜੀ। ਮੈਂ ਉਹਦੇ ਕੋਲੇ ਗਿਆ। ਹਾਂਜੀ। ਉਹਦੇ ਬਾਹਰ ਲਿਖਿਆ ਹੋਇਆ ਵੀ ਤੁਸੀਂ 12 ਤੋਂ 1 ਵਜੇ ਤੱਕ ਮਿਲ ਸਕਦੇ ਹੋ। 1 ਵਜੇ ਸਾਲਾ ਰੋਟੀ ਖਾਣ ਗਿਆ।
ਮੈਂ ਬਾਹਰ 'ਚ ਬੈਠਾ ਰਿਹਾ। ਜਦੋਂ ਮੈਂ ਬੈਠਾ ਰਿਹਾ, ਫਿਰ ਮੈਂ ਅੰਦਰ ਬੰਦੇ ਨੂੰ ਚਿੱਠੀ ਦਿਖਾਈ ਜਿਹੜੀ ਮਨਮੋਹਨ ਸਿੰਘ ਨੇ ਕਿ ਕੈਪਟਨ ਦੀ ਮੈਨੂੰ ਗਈ ਸੀ ਕਿਤਾਬ ਦੀ। ਫਿਰ ਉਹਨੇ ਮੈਨੂੰ ਅੰਦਰ ਬੁਲਾਇਆ, ਕੌਫੀ ਪਿਲਾਈ, ਜੇ ਉਹ ਤੁਸੀਂ ਹੁਣ ਜਾਇਓ ਨਾ ਜੀ, ਐਂ ਕਰੋ ਜੀ। ਉਹਦਾ ਟਾਈਮ ਹੋ ਗਿਆ, ਹੋਰ ਮੀਟਿੰਗ ਤੇ ਉੱਠ ਗਿਆ। ਫਿਰ ਮੈਂ ਡਿਪਟੀ ਡਾਇਰੈਕਟਰ ਨੂੰ ਮਿਲਿਆ। ਫਿਰ ਇੱਕ ਲੇਡੀ ਸੀਗੀ ਤਜਿੰਦਰ ਕੌਰ, ਪਤਾ ਨਹੀਂ ਉਹ ਤਜਿੰਦਰ ਕੌਰ ਲੇਡੀ ਸੀਗੀ ਪਾਲਿਸੀ ਬਣਾਉਣ ਵਾਲੀ।
ਅੱਛਾ ਜੀ।
ਉਹਦੇ ਵੀ ਕੋਲੇ ਵੀ ਬਸ ਇਹੀ ਹੈ, ਸਾਡੇ ਕੋਲ ਪੈਸਾ ਤਾਂ ਕੋਈ ਨਹੀਂ, ਇਹ ਤਾਂ ਬਾਦਲ ਸਾਹਿਬ ਹੀ ਨਿਬੇੜ ਇੱਥੇ ਹੀ ਹੁੰਦੀ ਰਹੇ, ਕੋਈ ਸੁਣਦਾ ਹੀ ਨਹੀਂ।
ਗੱਲ ਨਿਬੇੜਦੇ ਇੱਥੇ ਆ ਕੇ।
ਇੱਕ ਤੁਹਾਡੇ 'ਚ ਸਮਝਦੇ ਹੀ ਨਹੀਂ ਉਹ ਵੀ ਇਸ ਬੰਦੇ 'ਚ ਕੋਈ ਇਹ ਕੱਢਣ ਪਾਉਣ ਨੂੰ ਹੈਗਾ। ਉਹ ਤਾਂ ਇਹ ਸਮਝਦੇ ਸਾਥੋਂ ਫਾਇਦਾ ਉਠਾਉਣ ਆਇਆ।
ਗਧਾ ਘੋੜਾ ਇੱਕ ਬਰਾਬਰ।
ਇੱਕ, ਇਹ ਤਾਂ ਸਾਥੋਂ ਕੋਈ ਫਾਇਦਾ ਉਠਾਉਣ ਆਇਆ। ਇਹ ਉਹ ਇਸ ਕਰਕੇ ਨਾ ਉਹਨਾਂ ਨੂੰ ਮਿਲਣਾ ਹੀ ਬੜਾ ਔਖਾ ਹੈ। ਦੂਜੇ ਵਜ਼ੀਰਾਂ ਨੂੰ ਤਾਂ ਕੀ ਮਿਲਣਾ ਸੀ। ਫਿਰ ਮੈਂ ਇੱਕ ਵਾਰ ਕਹਤਾ ਇਹਨੂੰ ਮੰਤਰੀ ਨੂੰ ਕਿਹਾ ਕੀ ਹੈ, ਕਿਉਂਕਿ ਇਹਦੇ ਨੇੜੇ ਜੇ ਮੈਂ ਬਠਿੰਡੇ ਤੋਂ ਹੀ ਹਾਂ, ਇਹਨੂੰ ਬਾਦਲ ਦਾ ਜਿਹੜਾ ਭਤੀਜਾ ਹੈ, ਮਨਪ੍ਰੀਤ ਬਾਦਲ, ਵੀ ਇਹਨੂੰ ਹੀ ਮੈਂ ਕਹਾਂ ਇੱਥੇ ਆਏ ਦਾ ਤੁਸੀਂ ਸ਼ਾਇਦ ਜਾਣਦੇ ਹੋ।
ਹਾਂ, ਮਨਪ੍ਰੀਤ ਬਾਦਲ। ਮੈਨੂੰ ਪਤਾ, ਤੁਸੀਂ PPP ਜਿਹੜੀ ਪਾਰਟੀ ਸੀ, ਉਹਦੇ ਤੁਸੀਂ ਮੋਢੀ ਸੀ।
ਇਹਦੇ ਲਈ ਮੈਂ ਪੈਸਾ ਇਕੱਠਾ ਕੀਤਾ ਇਹਦੇ, ਪਰ ਉੱਥੇ ਸਾਲੇ ਅੱਖਾਂ ਫੇਰ ਜਾਂਦੇ। ਇਹਨੇ ਮੈਨੂੰ ਅਪਾਇੰਟਮੈਂਟ ਦੇਤੀ। ਜਿੱਦੇ ਮੈਂ ਚੰਡੀਗੜ੍ਹ ਗਿਆ, ਉੱਥੇ ਮੈਨੂੰ ਪਤਾ ਲੱਗਿਆ ਜੀ ਉਹ ਤਾਂ ਅੱਧ ਘੰਟਾ ਪਹਿਲਾਂ ਫਲਾਣੇ ਥਾਂ ਉੱਠ ਕੇ, ਜ਼ਰੂਰੀ ਕੰਮ ਹੋ ਗਿਆ।
ਨਾਲੇ ਅਮਰੀਕ ਸਿੰਘ ਢਿੱਲੋਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ।
ਚੰਗੀ ਤਰ੍ਹਾਂ ਜਾਣਦਾ ਸੀ। ਫਿਰ ਵੀ ਇਹਨੂੰ ਮੈਂ ਕਈ ਵਾਰਾਂ ਹੋਇਆ। ਫਿਰ ਇੱਕ ਦੋ ਵਾਰ ਮੈਨੂੰ ਇਹ ਕਿ ਮੈਂ ਤੈਨੂੰ ਜਾਣਦਾ, ਤੇਰਾ ਨਾਮ ਅਮਰੀਕ ਸਿੰਘ ਢਿੱਲੋਂ ਹੀ ਹੈ ਨਾ? ਬਸ ਇੰਨਾ ਕਹਿ ਕੇ ਹੈਂ?
ਫਿਰ ਕਿ ਮੈਂ ਚੱਟਣਾ ਉਹਨੂੰ। ਫਿਰ ਮੈਂ ਚੱਟਣਾ ਇਸ ਗੱਲ ਨੂੰ।
ਚੱਟਣਾ, ਇਹਦੇ ਲਈ ਪੈਸੇ ਭਾਜੀ, ਜੇ ਦੱਸੋ ਨਾ। ਇਸ ਗੱਲਾਂ ਅਸੀਂ ਵੀ ਗਧੇ ਵੱਜਦੇ ਕਿ ਲੋਕਾਂ ਦੇ ਪੈਸੇ। ਇਹਦੇ ਲਈ ਮੈਂ 5 ਲੱਖ ਰੁਪਈਆ ਨਾ, ਜਦੋਂ ਇਹ ਇੱਥੇ ਖੜਾ ਸੀ, ਲੋਕ ਤਾਂ ਨਾਲੇ ਆਪਦਾ ਨਾਂ, ਮੈਂ ਇਹ ਬਗੈਰ ਦੇਖੇ ਕਰੇ ਹੀ ਨਾ ਜਾਣੀ ਵੀ ਚਲੋ ਬਾਹਰਲੇ ਪੈਸੇ ਹੈ, ਰਸੀਦ ਜੀ ਦਿੱਤੀ, ਇਹ ਜੀ ਦਿੱਤਾ। ਫਿਰ ਅਖਬਾਰਾਂ ਨੂੰ ਬੜਾ ਲਿਖਿਆ।
ਜੀ।
ਜਦੋਂ ਉੱਥੇ 2-2 ਹਜ਼ਾਰ ਨੂੰ ਵੋਟ ਹੋ ਗਈ ਜਾਣੀ, ਤੇ ਇਹਨੇ ਕੋਈ ਫਲਾਨਾ ਮੁੰਡਾ ਬਣਾਇਆ ਕਿ ਜੀ, ਮੈਂ ਉਹਨੂੰ ਵੀ ਲਿਖਿਆ, ਉਹ ਕੰਜਰੋ, ਵੀ ਚਿੱਠੀ ਲਿਖੋ ਉਸ ਨੂੰ ਜਿਹੜਾ ਇਲੈਕਸ਼ਨ ਕਮਿਸ਼ਨਰ ਹੈ, ਵੀ ਧਾਂਦਲੀ ਹੋ ਰਹੀ ਹੈ, ਫਿਰ ਬਾਅਦ ਚ ਕੀ ਕਰੋਗੇ? ਨਹੀਂ ਜੀ, ਫਲਾਨਾ ਤਾਂ ਹੁਣ ਉਹਦਾ ਗਲਾ ਖਰਾਬ ਹੈ, ਉਹ ਐਂ ਕਰਨ ਗਿਆ, ਫਲਾਨਾ ਉਹਦੀ ਮਾਸੀ ਨੂੰ ਮਿਲਣ ਗਿਆ, ਫਲਾਨਾ। ਇਹਨਾਂ ਦਾ ਸਾਰਾ ਕੰਮ ਹੀ ਅੜਕਲ ਪੱਚੂ ਹੈ। ਮੈਂ ਇੱਕ ਦੋ ਚਿੱਠੀਆਂ ਲਿਖੀਆਂ ਉਹਦੇ ਚ, ਫਿਰ ਮੈਨੂੰ ਵੀ ਕਈ ਸਮਝਾ ਦਿੰਦੇ ਆ, ਐਵੇਂ ਤੈਨੂੰ ਕੋਈ ਸੱਟ ਫੇਟ ਕਰੂਗਾ, ਕਿਸੇ ਦੀ ਨਿਗਾਹ ਚ ਆ ਗਿਆ, ਬਾਦਲ ਵਰਗੇ ਨੇ ਚੱਕ ਕੇ ਤੈਨੂੰ ਹੋਰ ਮਰਵਾ ਦੇਣਾ, ਤੂੰ ਜਾਣ ਦੇ। ਘਰ ਦੇ ਵੀ ਆਂਹਦੇ, ਲੋਕ ਤਾਂ ਪੈਸੇ ਕਮਾਉਂਦੇ ਫਿਰਦੇ, ਤੂੰ ਸਾਡੇ ਲਈ ਪੰਗੇ ਕਰਦਾ ਫਿਰਦਾ। ਇਹੋ ਜਿਹੀ ਗੱਲ ਹੈ ਜੀ, ਇੰਨਾ ਕੁ ਮਿਹਨਤ ਮੈਂ ਬਹੁਤ ਕੀਤੀ।
ਹਾਂ, ਨਹੀਂ, ਨਹੀਂ, ਇਹ ਤਾਂ ਕੋਈ ਸ਼ੱਕ ਨਹੀਂ।
ਅਜੇ ਮੇਰਾ ਇਹ ਹੈ, ਕੋਈ ਬੰਦਾ ਮੈਨੂੰ ਸਵਾਲ ਪੁੱਛੇ ਨਾ ਵੀ ਤੂੰ ਟ੍ਰੈਫਿਕ ਬਾਰੇ ਕਿੰਨਾ ਕੁ ਜਾਣਦਾ? ਬਈ ਮੈਂ ਜਾਣਦਾ, ਇਹਦੇ ਸ਼ੱਕ ਕੋਈ ਕਿਤਾਬ ਲਿਖੀ ਹੈ।
ਨਹੀਂ, ਨਹੀਂ, ਬਿਲਕੁਲ ਤਸੱਲੀ ਕਰਵਾਉਂਦੇ ਹੋ ਤੁਸੀਂ। ਬਿਲਕੁਲ। ਬਿਲਕੁਲ। ਢਿੱਲੋਂ ਸਾਹਿਬ, ਜਿਵੇਂ ਅਕਸਰ ਹੀ ਦੇਖਿਆ ਕਿ ਬੇਸ਼ੱਕ ਉਹਨਾਂ ਲੋਕਾਂ ਦੇ ਵਿੱਚ ਮੈਂ ਵੀ ਹਾਂ, ਆਪਾਂ ਵਿਦੇਸ਼ਾਂ ਦੇ ਵਿੱਚ ਰਹਿੰਦੇ ਹਾਂ ਤੇ ਆਪਾਂ ਇੱਥੋਂ ਦੇ ਕਾਨੂੰਨ ਨੂੰ ਬਹੁਤ ਹੀ ਜਾਣੀ ਕਿ ਸਿਦਕ ਨਾਲ ਮੰਨਦੇ ਹਾਂ, ਹਨਾ?
ਬਿਲਕੁਲ।
ਜਾਂ ਅਸੀਂ ਗੱਡੀ ਚਲਾਉਣੇ ਆ, ਮੋਟਰਸਾਈਕਲ ਚਲਾਉਣੇ ਆ, ਤੇ ਅਸੀਂ ਇੱਥੋਂ ਦੇ ਨਿਯਮਾਂ ਨੂੰ, ਕਾਨੂੰਨਾਂ ਨੂੰ ਰੱਬ ਕਰਕੇ ਮੰਨਦੇ ਹਾਂ।
ਬਿਲਕੁਲ।
ਤੇ ਅਸੀਂ ਦੂਜਿਆਂ ਨੂੰ, ਖਾਸ ਕਰਕੇ ਪੰਜਾਬ ਬੈਠਿਆਂ ਨੂੰ ਵੀ ਮੱਤਾਂ ਦਿੰਦੇ ਹਾਂ ਕਿ ਯਾਰ ਉੱਥੇ ਏਦਾਂ ਹੁੰਦਾ, ਉਹ ਹੁੰਦਾ, ਜਾਂ ਉਹ ਹੁੰਦਾ, ਹਨਾ। ਪਰ ਜਦੋਂ ਅਸੀਂ ਛੁੱਟੀਆਂ ਮਨਾਉਣ ਜਾਂਦੇ ਹਾਂ, ਜੇ ਅਸੀਂ ਮੋਟਰਸਾਈਕਲ ਚਲਾਉਣੇ ਆ ਤਾਂ ਅਸੀਂ ਹੈਲਮਟ ਨਹੀਂ ਲੈਣਾ ਉੱਥੇ।
ਇੱਥੇ ਜੇ ਸਾਡਾ ਚੱਪਲਾਂ ਪਾ ਕੇ ਗੱਡੀ ਜਾਂ ਮੋਟਰਸਾਈਕਲ ਚਲਾਉਣ ਤੇ ਸਾਨੂੰ ਟਿਕਟ ਮਿਲਦੀ ਆ, ਤੇ ਉੱਥੇ ਜਾ ਕੇ ਅਸੀਂ ਕੈਂਚੀ ਚੱਪਲਾਂ ਪਾ ਕੇ ਇਹਨਾਂ ਚੀਜ਼ਾਂ ਚਲਾਉਣ ਨੂੰ ਤਰਜੀਹ ਦਿੰਦੇ ਆ। ਦੂਜਾ, ਜੇ ਅਸੀਂ ਗੱਡੀ ਚਲਾਉਣੇ ਆ ਤੇ ਉੱਥੇ ਜਾ ਕੇ ਅਸੀਂ ਬਿਨਾਂ ਬੈਲਟ ਲਾਏ ਵੀ ਗੱਡੀ ਚਲਾਉਣੇ ਆ। ਬਿਲਕੁਲ। ਖਾਸ ਤੌਰ ਤੇ ਛੋਟੇ ਜਵਾਕ ਜਿਹੜੇ ਆ, ਉਹਨਾਂ ਨੂੰ ਬਿਨਾਂ ਸੀਟ ਤੋਂ, ਬੱਚਿਆਂ ਵਾਲੀ ਸੀਟ ਤੋਂ ਬੈਠਣਾ ਇੱਥੇ ਇੱਕ ਤਰ੍ਹਾਂ ਜੁਰਮ ਆ, ਠੀਕ ਹੈ। ਤੇ ਅਸੀਂ ਉੱਥੇ ਉੱਥੋਂ ਵਾਲੀ ਤਰਜ਼ 'ਚ ਹੀ ਸਾਰਾ ਕੁਝ ਕਰਦੇ ਆ। ਜੇ ਸਾਡੇ ਪ੍ਰਵਾਸੀ ਵੀਰ ਭੈਣਾਂ ਉੱਥੇ ਜਾ ਕੇ ਵੀ ਇਹ ਉਦਾਹਰਨ ਸੈੱਟ ਕਰਨ, ਤੁਹਾਨੂੰ ਲੱਗਦਾ ਨਹੀਂ ਕਿ ਉੱਥੇ ਅਸੀਂ ਇਸ ਢੰਗ ਨਾਲ ਵੀ ਜਾਗਰਤੀ ਫੈਲਾਉਣ 'ਚ ਹਿੱਸਾ ਪਾ ਸਕਦੇ ਹਾਂ?
ਹਾਂ, ਠੀਕ ਹੈ, ਚਾਹੀਦਾ ਹੈ। ਪਰ ਮੇਰਾ ਖਿਆਲ ਹੈ ਰਿਵਾਰਡ ਘੱਟ ਮਿਲਦਾ, ਤਾਂ ਕਰਕੇ ਬੰਦੇ ਸ਼ਾਇਦ ਲੱਗ ਜਾਂਦੇ ਆ। ਕਿਉਂਕਿ ਉੱਥੇ ਨਾ ਕਦਰ ਹੈ ਨਹੀਂ ਇਸ ਗੱਲ ਦੀ ਭੋਰਾ ਹੀ, ਰੀਅਲੀ। ਪਰ ਹੋਣਾ ਚਾਹੀਦਾ ਵੀ ਮਾੜਾ ਜਿਹਾ ਸਿੱਖਣ, ਪਰ ਪਤਾ ਨਹੀਂ ਇੱਕ ਹਨੇਰੀ ਇਹੋ ਜਿਹੀ ਆ ਰਹੀ ਹੈ, ਕਿੰਨੇ ਹੀ ਤੁਸੀਂ, ਤੁਹਾਨੂੰ ਹੀ ਬਦਲਣਾ ਪੈਂਦਾ, ਉਹ ਨਹੀਂ ਬਦਲਦੇ, ਪਤਾ ਨਹੀਂ ਕਿਉਂ। ਮਿਸਾਲ ਹੈ।
ਤੁਸੀਂ ਹੁਣ ਤੁਸੀਂ ਇਹ ਨੈਗੇਟਿਵਿਟੀ ਵੱਲ ਜਾ ਰਹੇ ਹੋ ਜਾਂ ਕੀ ਚੱਕਰ ਆ?
ਫਿਰ ਉਹ ਇਹ ਨੈਗੇਟਿਵ ਹੀ ਕਰਕੇ ਤਾਂ ਇਹ ਉਹਨਾਂ ਨੇ ਫੜਿਆ ਨਹੀਂ ਇਹ ਕੰਮ। ਹਾਂ। ਇੱਕ ਵਾਰ ਮੈਂ ਅਬੋਹਰ ਤੋਂ ਨੇੜੇ ਜਾਣਾ ਸੀ ਤੇ ਮੈਂ ਇਸੇ ਤਰ੍ਹਾਂ ਕਾਰ ਲਈ ਤੇ ਬੈਠਣ ਸਾਰ ਮੈਂ ਬੈਲਟ ਲਾ ਲਈ, ਬਹਿ ਗਿਆ। ਹਾਂ। ਮੈਨੂੰ ਬੰਦਾ ਕਹਿੰਦਾ, "ਜੀ ਕਿੱਥੋਂ ਆਏ ਹੋ?" ਹਾਂ। ਮੈਂ ਕਿਹਾ, "ਜੀ ਬਠਿੰਡੇ ਤੋਂ।" "ਨਹੀਂ ਜੀ, ਪਿੱਛੋਂ ਕਿੱਥੋਂ ਆਏ?" ਮੈਂ ਕਿਹਾ, "ਦਿੱਲੀ ਤੋਂ ਆਏ।" "ਨਹੀਂ ਜੀ, ਪਿੱਛੋਂ ਕਿੱਥੋਂ ਦੇ?" ਸਧਾਰਨ ਜਿਹਾ ਬੰਦਾ। ਹਾਂ। ਮੈਂ ਕਿਹਾ, "ਆਇਆ ਤਾਂ ਮੈਂ ਇੰਗਲੈਂਡ ਤੋਂ ਹਾਂ, ਪਰ ਤੈਨੂੰ ਪਤਾ ਕਿਵੇਂ ਲੱਗਿਆ ਵੀ ਤੂੰ ਇੰਗਲੈਂਡ ਤੋਂ ਆਇਆ? ਹਾਂ। ਤੈਨੂੰ, ਤੂੰ ਬੁੱਝ ਲੈ।" ਉਹ ਫਿਰ ਵਡਿਆਈ ਕਰਨ ਲੱਗ, ਕਹਿੰਦਾ, "ਜੀ ਅਸੀਂ ਤਾਂ ਉੜਦੇ ਜਾਨਵਰਾਂ ਨੂੰ ਬੁੱਝ ਲੈਂਦੇ ਹਾਂ।"
ਹਾਏ।
ਕਿ ਮੈਂ ਕਿਹਾ, "ਉਹ ਕਿਵੇਂ?" ਕਹਿੰਦਾ, "ਇੱਥੇ ਤਾਂ ਡਾਂਗਾਂ ਨਾਲ ਕੁੱਟ ਕੇ ਬੈਲਟ ਲਾਓ ਤਾਂ ਨਹੀਂ ਲਾਹੁੰਦੇ।
ਤੁਸੀਂ ਆਪ ਲਾਹੁਣੇ।
ਤੂੰ ਬੈਠਣ ਲਈ ਆਪ ਲਾ ਲਈ।" ਹਾਂ। ਤੇ ਮੇਰਾ ਖਿਆਲ ਹੈ ਜੇ ਥੋੜ੍ਹਾ ਜਿਹਾ ਅਸੀਂ ਨਾ, ਕਈ ਗੱਲਾਂ ਸਾਡੀਆਂ ਵੀ ਆਦਤਾਂ ਉਹੀ ਹੈ, ਬਹੁਤ ਥੋੜ੍ਹੇ ਬੰਦੇ ਆ ਜਿਹੜੇ ਜਾਣੀ ਇੱਥੋਂ ਜਾ ਕੇ ਨਾ ਸੁਧਾਰ ਫੋਲੋ ਕਰਦੇ।
ਉੱਥੇ ਫੋਲੋ ਕਰਦੇ ਆ।
ਹਾਂ। ਥੋੜ੍ਹੇ ਆ। ਹਾਂ।
ਉਹ ਤਾਂ ਸਾਡੇ ਲੀਡਰ ਨਹੀਂ ਕਰਦੇ। ਲੀਡਰ ਤੁਸੀਂ ਇੰਟਰਵਿਊ ਹੁੰਦੀਆਂ, ਠੀਕ ਆ, ਅਕਸਰ ਹੀ ਗੱਡੀ ਦੇ ਵਿੱਚ ਬੈਠਿਆਂ ਦੀਆਂ ਇੰਟਰਵਿਊ ਹੁੰਦੀਆਂ। ਤੁਸੀਂ ਉਹਦੇ ਵਿੱਚੋਂ ਸਿੱਧੇ ਸਿੱਧੇ ਦੇਖ ਸਕਦੇ ਹੋ ਵੀ ਡਰਾਈਵਰ ਦੇ ਵੀ ਨਹੀਂ ਲੱਗੀ ਹੁੰਦੀ ਤੇ ਮੂਹਰੇ ਬੈਠੇ ਦੇ ਆਪ ਦੇ ਵੀ ਨਹੀਂ ਲੱਗੀ ਹੁੰਦੀ। ਬਿਲਕੁਲ, ਬਿਲਕੁਲ। ਤੇ ਹੁਣ ਜਿਵੇਂ ਕਾਨੂੰਨ ਚੱਲ, ਨਿਯਮ ਇਹਨਾਂ ਨੇ ਬਣਾਏ ਆ ਕਿ ਛੋਟਾ ਬੱਚਾ ਨਹੀਂ ਕੋਈ ਚਲਾ ਸਕਦਾ ਮੋਟਰਸਾਈਕਲ ਜਾਂ ਕੁਝ ਹੋਰ, ਹਨਾ। ਉਹਨੂੰ ਹੁਣ ਜੇ ਆਪਾਂ ਇਹ ਵਡਿਆਈਏ ਜੀ ਇਹ ਨਿਯਮ ਬਣਾਤਾ, ਇਹ ਤਾਂ ਆਲਰੇਡੀ ਹੈਗਾ ਪਹਿਲੇ।
ਹੈਗਾ ਹੀ ਹੈ ਤਾਂ।
ਵੀ 18 ਸਾਲ ਤੋਂ ਘੱਟ ਦਾ ਜਿਹੜਾ ਨਹੀਂ ਚਲਾ ਸਕਦਾ। ਤੇ ਇੱਥੇ ਹੁਣ ਜੇ ਤੁਸੀਂ ਦੇਖਦੇ ਹੋ ਤੇ ਇੱਥੇ ਬੱਚੇ ਨੂੰ ਜਾਂ 18 ਸਾਲ ਤੋਂ ਘੱਟ ਵਾਲੇ ਨੂੰ
ਇੱਕ ਤੇ ਐਕਸ਼ਨ ਲੈਂਦੇ ਆ ਉੱਥੇ, ਸਾਲਾ ਐਕਸ਼ਨ ਹੈ ਨਾ ਜਿਹੜਾ, ਹਾਂਜੀ। ਲੈਂਦੇ ਗਲਤ ਬੰਦੇ ਤੇ, ਹਾਂ। ਜਿੱਥੇ ਐਕਸ਼ਨ ਲੈਣਾ ਉਹ ਤੇ ਲੈਂਦੇ ਨਹੀਂ। ਹਾਂ। ਇਸ ਕਰਕੇ ਕਾਨੂੰਨ ਥੋੜ੍ਹਾ ਜਿਹਾ ਫੋਲੋ ਨਹੀਂ ਹੁੰਦਾ। ਹਾਂ। ਜਿਹੜਾ ਬੰਦਾ ਕਰ ਜਾਂਦਾ, ਉਹਨੂੰ ਸਰਦਾਰ ਦਾ ਮੁੰਡਾ ਹੁੰਦਾ, ਹਾਂ। ਉਹ ਤਾਂ ਉਹਨੇ ਛੱਡ ਦੇਣਾ, ਨੌਕਰ ਦੇ ਮੁੰਡੇ ਤੇ ਉਹਨੇ ਕੇਸ ਬਣਾ ਦੇਣਾ। ਜੀ। ਐਂ ਜੇ ਵੀ ਨਿਕਲ ਜਾਂਦੇ ਉੱਥੇ ਕਈ, ਯਾਨੀ ਕਈ ਕੌਤਕ ਜੇ ਨਾ ਭੈੜੇ ਨੇ। ਹਾਂ। ਤੇ ਇਸ ਕਰਕੇ ਨਾ, ਪਰ ਜਿੰਨੇ ਬੰਦੇ ਇੰਡੀਆ 'ਚ, ਮੈਂ ਤਾਂ ਹੁਣ ਤੱਕ ਕਿੰਨੇ ਸਾਲ ਹੋ ਗਏ, ਹਾਂ। ਜਿੰਨਾ ਨੁਕਸਾਨ ਅਸੀਂ ਟ੍ਰੈਫਿਕ 'ਚ ਕਰਾਉਂਦੇ ਹਾਂ, ਜੀ। ਇੰਨਾ ਹੋਰ ਨਹੀਂ ਕਿਤੇ ਹੋਰ।
ਨਿੱਤ ਆਉਂਦਾ, ਹਜੇ ਵੀ ਆਉਂਦੀਆਂ ਖਬਰਾਂ, ਉਵੇਂ ਆਉਂਦੀਆਂ।
ਹੁਣ ਮੈਂ ਥੋੜ੍ਹਾ ਜਿਹਾ ਇਸ ਪਾਸੇ, ਪਰ ਇੰਨਾ ਨਾ ਹੋਰ ਨਹੀਂ ਕਿਤੇ ਹੋਰ।
ایتھے کتے مساں ای کتے بچیاں دیاں، مینوں ہن 60 سال ہو گئے ایتھے رہندے نوں، بچیاں دیاں دو تن واری، اک دو واراں بس جا اوہدے چ آئی ہوؤ۔ انڈیا چ تسیں ہریک مہینے ای دیکھدے ہو، 25-25 بساں اک وار، اوہ وی تے ایہدے وچ تصویراں ہیگیاں بک دے وچ۔ جی۔ جدوں جلندھر دے نیڑے اک منی بس 25 بچیاں دی، چھوٹیاں دی۔ جی۔ سمجھے؟ اوہ ہن میں، ہاں، اوہ تے اک آئیڈیا آ گیا موٹا جیہا۔ ہاں جی۔ وی کی بریکیاں سکھاؤن والیاں۔ اوتھے اک موڑ جیہا ہیگا۔ ہاں جی۔ میں جلندھر ضلعے دا تاں ہے نہیں۔ جی۔ تے اوتھے چاہیدا کہ ایتھے نا ہیگا سٹاپ جنکشن۔ جی۔ دوجا جنکشن تے سٹاپ جنکشن فرق ہے، جتھے ڈنڈا لگیا ہوندا۔
ہاں جی، ہاں جی۔
اوہدے تے بس، دوجے تے تاں چلدی بس تسیں گیئر چ پاؤ تے دیکھ کے تر جاؤ۔ ہاں جی۔ اوہدے تے سچوایشن اینی خطرناک ہے، car, you must stop, hand brake on, فیر چلو۔
روکنا ای پینا۔
روکنا ای پینا، فیر دیکھ کے چلو۔ اوہدے چ ایہہ جدوں فیر دیکھ کے چلے، اوتھے اوہ گل اوہنے کیتی نہیں بندے نے۔ ہاں۔ اودھروں کار آؤندی سی، ایں دیکھیا، بس اوتھے کار گئی نہیں، سارے 25 بچے اوہ مارے چک کے اوہنے۔ اوہ گلاں میں اوہ پوائنٹ دتے آ، ایڈی بریکی نال دتے ہوئے آ۔ سو چلدا ہے جی اوتھے کسے دی جانی جیہڑی نا بہت زیادہ خرچہ اس گل تے ہو۔ فیر کوئی پچھدا کوئی نہیں، وڈھے ٹکے بندے پئے۔
ہسپتالاں چ کوئی
ہسپتال ساڈے بٹھنڈے تے ایتکی جدے منسٹر بنے نا ایس دا، بھگونت مان دا، اودوں ای میں اس نوں چٹھی لکھی ہے اس بارے۔
ہن؟ ہن۔ بھگونت مان نوں؟
بھگونت نہیں، جیہڑا ایہدا وزیر ہے، جیہڑا ٹریفک دا بنیا۔ اچھا جی۔ منڈا پتہ نہیں کی ہے، میرے ناں نہیں یاد اوہ۔ جی۔ اوہ اجے بننا نہیں سی، اوہ MLA جتیا سی۔ جی۔ اوہدے ٹریفک تے اوتھے اک اوہدا فیملی آ گئی اوہدے چ۔ جی۔ اوہدے چ پنج بندے جانی ایہدے پنڈ دے، جی۔ خاص کر جیہڑا بعد چ ٹریفک انسپکٹر بنیا۔ جی۔ اوہ نا چھوٹا جیہا قصبہ ہے، میں اوتھے لکھتا سرپنچ نوں چٹھی۔ ہاں۔ جے میں لکھدا یعنی سٹی دا کی ہے، میئر یا ہور، فیر شاید مل جاندی۔ ہاں۔ وی سردار جی، آہ مینوں بہت دکھ ہویا، تسیں ہن نویں انسپکٹر کی بنے ہو، MLA، تسیں بھگونت مان کولے اک ضرور لے کے جایو گل۔ جی۔ وی تسیں ویسٹ توں ای ایہہ گل سکھ لو وی اس طرح جیہڑی ہے نا، تھوڑا جیہا سدھار ہو سکدا ہے۔ بعد چ اوہی منڈا ٹرانسپورٹ انسپکٹر بن گیا۔ جی۔ پر کوئی پتہ نہیں لگیا، پچھیا ای نہیں کی ناں ہے اوہدا۔
ٹھیک۔ تے ہن جیویں من لو اوسے ਕਿਤਾਬ ਨੂੰ جیہڑی اپنی تسیں پہلاں چھپوائی آ، کہ اوہنوں پرچارن لئی یا نویں سریوں لوکاں دے وچ لجان لئی تسیں آسبند ہیگے ہو، جے دوبارہ توں ایہہ گل؟
جے کوئی محنت کرنی پیندی ہے، جے تسیں کر سکدے ہو، میں تاں، ہاں جی، تسیں ایہنوں آپدی سمجھو، آپدے متر، تہاڈا تاں یوگدان ہے۔
بالکل، نہیں، نہیں، میں
تہاڈیاں لکھیاں ہوئیاں چٹھیاں دی تاں قیمت پئی ہے۔
بالکل، بالکل، نہیں، نہیں، بالکل۔ چلو، میں جنی کو جوگا سی آپدے ولوں کرن دی کوشش کیتی ہے۔ سو ایہہ سن ساڈے بہت ہی پیارے۔
اک گل ہور۔
ہاں جی، ہاں جی، ہاں جی۔
میرا خیال ہے پہلاں میرے کنیوں یا آپدے کنیوں اک دو چٹھیاں تسیں بھگونت مان یا ٹریفک اوہنوں لکھو۔ جی۔ جے اسیں وچار کیتا، میں تسیں اس پوزیشن چ آ۔ جی۔ میں کجھ بندیاں نوں ملیا، جی۔ اوہناں دی کتاب وی لکھی ہوئی ہے۔ جی۔ اوہ تاں نہیں کجھ کر سکے، اوہناں نے سانوں اتھارٹی دتی ہے جی۔ وی تسیں اینے کو چ فائدہ کر سکدے ہو۔ جی۔ ایہہ تسیں لکھو جی۔
بالکل، میں تہاڈے نال تھوڑا جیہا وعدہ وی کردا ਆਪਾਂ ਕੋਸ਼ਿਸ਼ ਕਰਾਂਗੇ, ਵਾਅਦਾ ਵਫਾ ਵੀ ਹੋਊਗਾ ਕਿ ਸਾਡੇ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਉਹਨਾਂ ਦੇ ਜਿਹੜੇ ਨਾਲ ਅਮਲਾ ਫੈਲਾ, ਅਸੀਂ ਉਹਨਾਂ ਤੱਕ ਤੁਹਾਡੀ ਗੱਲ ਇਹ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਨਾਲ ਹੀ ਮੈਂ ਇੱਥੇ ਸਾਡੇ ਜਿੰਨੇ ਵੀ ਦਰਸ਼ਕ ਆ, ਉਹਨਾਂ ਨੂੰ ਅੱਜ ਅਗਾਊਂ ਇਹ ਬੇਨਤੀ ਕਰਦਾ ਜਾਂ ਉਹਨਾਂ ਦੇ ਧਿਆਨ 'ਚ ਲਿਆਉਣਾ ਕਿ ਜਿਹੜੀ ਅਮਰੀਕ ਸਿੰਘ ਢਿੱਲੋਂ ਜੀ ਨੇ ਸੜਕ ਸੁਰੱਖਿਆ ਦੇ ਨਾਲ ਸੰਬੰਧਿਤ ਕਿਤਾਬ, ਯੂਕੇ ਦੇ ਵਸਨੀਕ ਹੋਣ ਦੇ ਬਾਵਜੂਦ ਪੰਜਾਬ ਦੇ ਵਿੱਚ ਜਾਂਦੀਆਂ ਅਣਮਨੁੱਖੀ ਜਿਹੜੀਆਂ ਘਟਨਾਵਾਂ ਵਾਪਰਦੀਆਂ, ਜਿਹਦੇ ਵਿੱਚ ਪਤਾ ਹੀ ਨਹੀਂ ਕਿੰਨੀਆਂ ਕੀਮਤੀ ਜਾਨਾਂ ਚਲੀਆਂ ਜਾਂਦੀਆਂ, ਉਸ ਕਿਤਾਬ ਨੂੰ ਨਵੇਂ ਸਿਰਿਓਂ ਤੁਹਾਡੀ ਕਚਹਿਰੀ ਦੇ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਇਸ ਗੱਲ ਤੇ ਵਿਚਾਰ ਕਰ ਰਹੇ ਹਾਂ ਕਿ ਉਹ ਕਿਤਾਬ ਬਹੁਤ ਹੀ ਚੰਗੇ ਢੰਗ ਦੇ ਨਾਲ ਹਰ ਬੱਚੇ ਦੇ ਹੱਥ 'ਚ ਕਿਵੇਂ ਜਾ ਸਕਦੀ ਹੈ, ਕਿਉਂਕਿ ਜੇ ਵੱਡੇ ਨੂੰ ਸਿਖਾਉਣਾ ਹੋਵੇ ਤਾਂ ਬਹੁਤ ਔਖਾ ਹੈ। ਉਹ ਬੱਚੇ ਜਿਨ੍ਹਾਂ ਨੇ ਅਜੇ ਕੱਲ੍ਹ ਨੂੰ ਸਕੂਟਰ, ਮੋਟਰਸਾਈਕਲ ਦੇ ਹੈਂਡਲ ਨੂੰ ਹੱਥ ਪਾਉਣਾ, ਜੇਕਰ ਅਸੀਂ ਉਹਨਾਂ ਨੂੰ ਪਹਿਲਾਂ ਹੀ ਉਹਨਾਂ ਦੇ ਦਿਮਾਗ ਤਿਆਰ ਕਰ ਸਕੀਏ ਤਾਂ ਇਹ ਸਾਡੀ ਬਹੁਤ ਵੱਡੀ ਜਿੱਤ ਹੋਊਗੀ। ਅਸੀਂ ਦੇਖਦੇ ਹਾਂ ਕਿ ਯੂਕੇ ਦੇ ਸਕੂਲਾਂ ਦੇ ਵਿੱਚ ਜਦੋਂ ਵੀ ਕੋਈ ਬੱਚਾ, ਬੇਸ਼ੱਕ ਉਹ ਨਰਸਰੀ 'ਚ ਜਾਂਦਾ, ਤੇ ਉਹਨਾਂ ਦੇ ਹਾਈ ਵਿਜ਼ ਯਾਨੀ ਕਿ ਚਮਕੀਲੀਆਂ ਜੈਕਟਾਂ ਪਾ ਕੇ ਪਹਿਲਾਂ ਹੀ ਬੱਚਿਆਂ ਨੂੰ ਸੜਕਾਂ ਤੇ ਘੁਮਾਉਣਾ ਸ਼ੁਰੂ ਕਰਦੇ ਆ। ਇੱਕ ਪੀਰੀਅਡ ਵਜੋਂ ਉਹਨਾਂ ਨੂੰ ਜੈਬਰਾ ਕ੍ਰਾਸਿੰਗ ਤੇ ਲੰਘਾਉਣਾ ਸ਼ੁਰੂ ਕਰਦੇ ਆ ਕਿ ਉਹ ਬੱਚਿਆਂ ਨੇ ਵੱਡੇ ਹੋ ਕੇ ਉਸ ਜਿਹੜੇ ਸੜਕ ਦੇ ਨਿਯਮ ਆ, ਉਹਨਾਂ ਨੂੰ ਕਿਵੇਂ ਅੱਗੇ ਪਾਲਣਾ ਕਰਨੀ ਆ। ਸੋ ਅਸੀਂ ਆਪਣੇ ਵੱਲੋਂ, ਪੰਜ ਦਰਿਆ ਦੀ ਟੀਮ ਵੱਲੋਂ ਅਸੀਂ ਕੋਸ਼ਿਸ਼ ਕਰਾਂਗੇ ਕਿ ਸਰਦਾਰ ਅਮਰੀਕ ਸਿੰਘ ਢਿੱਲੋਂ ਜੀ ਦੀ ਆਵਾਜ਼ ਨੂੰ ਇੱਕ ਨਵੀਂ ਕਿਤਾਬ ਦੇ ਰੂਪ ਦੇ ਵਿੱਚ ਤੁਹਾਡੇ ਸਭ ਸਪੁਰਦ ਕਰੀਏ। ਪਰ ਸਾਨੂੰ ਤੁਹਾਡੇ ਸਭ ਦੇ ਸਹਿਯੋਗ ਦੀ ਲੋੜ ਪੈਣੀ ਆ। ਜੇ ਤੁਹਾਡਾ ਸਹਿਯੋਗ ਨਹੀਂ ਹੋਊਗਾ ਤਾਂ ਉਹ ਕਿਤਾਬ ਵੀ ਹੋਂਦ 'ਚ ਨਹੀਂ ਆਊਗੀ। ਅਸੀਂ ਤੁਹਾਡੇ ਕੋਲੋਂ ਕੁਝ ਨਹੀਂ ਮੰਗਣਾ, ਪਰ ਅਸੀਂ ਆਪਦੀ ਕੋਸ਼ਿਸ਼ ਕਰਨੀ ਆ, ਤੁਸੀਂ ਉਸ ਕਿਤਾਬ ਨੂੰ ਆਪ ਸਾਂਭਣਾ, ਆਪਦੇ ਕੋਲ ਲੈ ਕੇ ਜਾਣਾ, ਆਪਣੇ ਬੱਚਿਆਂ ਤੱਕ ਲੈ ਕੇ ਜਾਣਾ। ਤੇ ਇੰਨਾ ਕਹਿੰਦਾ ਹੋਇਆ ਮੈਂ ਅੱਜ ਸਰਦਾਰ ਅਮਰੀਕ ਸਿੰਘ ਢਿੱਲੋਂ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਿਹਤਯਾਬ ਜ਼ਿਆਦਾ ਨਾ ਹੋਣ ਦੇ ਬਾਵਜੂਦ ਵੀ ਸਾਡੇ ਨਾਲ ਇਸ ਗੱਲਾਂ ਦੀ ਸਾਂਝ ਪਾਈ, ਆਪਣੇ ਦਿਲ ਦਾ ਦੁੱਖ ਸਾਡੇ ਸਾਹਮਣੇ ਬਿਆਨ ਕੀਤਾ। ਸੋ ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ। ਤੇ ਦੋਸਤੋ, ਇਸੇ ਤਰ੍ਹਾਂ ਹੀ ਅਸੀਂ ਫੇਰ ਕਿਸੇ ਨਾ ਕਿਸੇ ਰੌਸ਼ਨ ਦਿਮਾਗ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਸਨਮੁਖ ਪੇਸ਼ ਹੋਵਾਂਗੇ। ਤਦ ਤੱਕ ਸਤਿ ਸ਼੍ਰੀ ਅਕਾਲ।